ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ। ਤਾਂ ਦੱਸ ਦਈਏ ਕਿ ਅ, ਜਿੱਥੇ ਅ, ਦੇਸ਼ ਭਰ ਦੇ ਵਿੱਚ ਅ, ਜੋ ਧੰਨ ਧੰਨ Baba Deep Singh Ji ਦਾ ਜਨਮ ਦਿਹਾੜਾ ਜੋ ਹਰ ਕਿਸੇ ਨੇ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ, ਤਾਂ ਉੱਥੇ ਹੀ ਜਿਹੜੇ ਅ, ਗੁਰੂ ਕੇ ਪਿਆਰੇ ਨੇ ਉਹਨਾਂ ਵੱਲੋਂ ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੰਗਰ ਨੇ ਉਹ ਜਨਮ ਦਿਨ ਦਿਹਾੜੇ ਮੌਕੇ ਜੋ ਅ, ਲਗਾਏ ਗਏ। ਤਾਂ ਹਾਲਾਂਕਿ ਜੇਕਰ ਅਸੀਂ ਗੱਲ ਕਰ ਲਈਏ, ਜਨਮ ਦਿਹਾੜਾ ਨਿਕਲੇ ਨੂੰ ਜ਼ਰੂਰ ਇੱਕ ਦੋ ਦਿਨ ਹੋ ਚੁੱਕੇ ਨੇ, ਪਰ ਸੰਗਤਾਂ ਦੇ ਮਨਾਂ ਦੇ ਵਿੱਚ ਹਾਲੇ ਵੀ ਇੰਨੀ ਕੁ ਸ਼ਰਧਾ ਤੇ ਭਾਵਨਾ ਹੈਗੀ ਆ ਗੁਰੂ ਸਾਹਿਬ ਪ੍ਰਤੀ, ਬਾਬਾ ਜੀ ਦੇ ਪ੍ਰਤੀ। ਤੁਸੀਂ ਵੇਖ ਸਕਦੇ ਹੋ ਅੱਜ ਫੇਰ ਜੋ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਜੋ ਅ, ਸੰਗਤਾਂ ਵੱਲੋਂ ਜਿੱਥੇ ਲੰਗਰ ਵੀ ਲਗਾਇਆ ਗਿਆ, ਤਾਂ ਅਸੀਂ ਅ, ਗੱਲ ਵੀ ਕਰਾਂਗੇ ਉਹਨਾਂ ਅ, ਗੁਰੂ ਕੇ ਪਿਆਰਿਆਂ ਦੇ ਨਾਲ ਜਿਨ੍ਹਾਂ ਵੱਲੋਂ ਜਿਹੜਾ ਲੰਗਰ ਅ, ਲਗਾਇਆ ਗਿਆ, ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਤੇ ਅ, ਸਾਡੇ ਨਾਲ ਮੌਜੂਦ ਵੀ ਹੈਗੇ ਨੇ। ਅ, ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਜੀ ਵਾਹਿਗੁਰੂ ਜੀ, ਅ, ਜਿੱਥੇ ਗੱਲ ਕਰ ਲਈਏ ਦੇਸ਼ ਭਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੇ ਸ਼ਰਧਾ ਭਾਵਨਾ ਦੇ ਨਾਲ ਜੋ ਹਰ ਕਿਸੇ ਨੇ ਮਨਾਇਆ, ਸੰਗਤਾਂ ਮਨਾਉਂਦੀਆਂ ਦਿਖਾਈ ਦਿੱਤੀਆਂ, ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤਾਂ ਗ- ਗੁਰਦੁਆਰਾ ਸ਼ਹੀਦਗੰਜ ਸਾਹਿਬ ਵੀ ਪਹੁੰਚੀਆਂ ਤੇ ਨਾਲ ਦੀ ਨਾਲ ਅ, ਕਾਫੀ ਜ਼ਿਆਦਾ ਸੰਗਤਾਂ ਨੇ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ, ਤੇ ਅੱਜ ਤੁਸੀਂ ਵੀ ਲਗਾਇਆ। ਹਾਲਾਂਕਿ ਜੇਕਰ ਗੱਲ ਕਰ ਲਈਏ ਜਨਮ ਦਿਹਾੜਾ ਨਿਕਲ ਵੀ ਚੁੱਕਾ, ਪਰ ਫਿਰ ਵੀ ਅੱਜ ਲੰਗਰ ਲਗਾ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ, ਇਹ ਲੰਗਰ ਜਨਮ ਦਿਹਾੜਾ, ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਵੀ ਚਲੋ ਹਰ ਕੋਈ ਹਨਾ ਲਗਾਉਂਦੇ ਹੀ ਰਹਿੰਦੇ ਨੇ, ਤੇ ਇਹ ਹਰ ਸਾਲ ਸਾਡੇ ਬਾਜ਼ਾਰ ਦੇ ਸਾਥੀਆਂ ਵੱਲੋਂ ਮਿਲ ਕੇ ਹਰ ਸਾਲ ਇਸੇ ਤਰ੍ਹਾਂ ਉਪਰਾਲਾ ਕੀਤਾ ਜਾਂਦਾ ਕਿ ਬਾਬਾ ਜੀ ਦੇ ਦ- ਜਨਮ ਦਿਹਾੜੇ ਦੀ ਖੁਸ਼ੀ 'ਚ ਹਰ ਸਾਲ ਇੱਥੇ ਲੰਗਰ ਲਗਾਇਆ ਜਾਂਦਾ। ਬਾਕੀ ਲਗਾਉਣ ਵਾਲੇ ਅਸੀਂ ਕੋਈ ਨਹੀਂ ਆ, ਚਲੋ ਲਵਾਉਣ ਵਾਲਾ ਤੇ ਉਹ ਪ੍ਰਮਾਤਮਾ ਆ ਜੀ, ਆਪਾਂ ਕੌਣ ਹੁੰਨੇ ਲਾਉਣ ਵਾਲੇ? ਅਸੀਂ ਤਾਂ ਸਿਰਫ ਇੱਕ ਜ਼ਰੀਆ ਆ ਕਿ ਚਲੋ ਇੱਕ ਜ਼ਰੀਆ ਬਣਦਾ ਬੰਦਾ ਕਿ ਚਲੋ ਜੋ ਅਸੀਂ ਕਰ ਰਹੇ ਆ, ਬਾਕੀ ਕਰਾਉਣ ਵਾਲਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਖੰਡੇ ਵਾਲਾ, ਉਹ ਸਭ ਕੁਝ ਕਰਾ ਰਿਹਾ ਤੇ ਉਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਹੋ ਰਿਹਾ। ਜੇ ਅੱਜ ਇਹ ਵੀ ਲੰਗਰ ਚੱਲ ਰਿਹਾ ਤੇ ਉਹਨਾਂ ਦੀ ਕਿਰਪਾ ਨਾਲ ਹੀ ਚੱਲ ਰਿਹਾ। ਤੇ
ਅ, ਜੇਕਰ ਅ, ਗੱਲ ਕਰੀਏ ਕਿ ਕੀ ਕੁਛ ਅੱਜ ਲੰਗਰ ਦੇ ਵਿੱਚ ਵਰਤਾਇਆ ਜਾ ਰਿਹਾ ਹੈ?
ਇਹ ਲੰਗਰ ਦੇ ਵਿੱਚ ਜੀ ਸਾਡੇ ਵੱਲੋਂ Nutri-Bread ਦਾ ਲੰਗਰ ਲਗਾਇਆ ਜਾ ਰਿਹਾ ਤੇ ਸ਼ਾਮ ਨੂੰ ਚਾਹ ਦਾ ਵੀ ਪ੍ਰਬੰਧ ਹੈ। ਇਹ ਹਰ ਸਾਲ ਸਾਡੇ ਬਾਜ਼ਾਰ ਦੇ ਸਾਥੀਆਂ ਵੱਲੋਂ ਮਿਲ ਕੇ ਤੇ ਸਾਰੇ ਲੋਕਾਂ ਵੱਲੋਂ, ਮਤਲਬ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਵੱਲੋਂ ਮਿਲ ਕੇ, ਉਹਨਾਂ ਦਾ ਸਹਿਯੋਗ ਨਾਲ ਲੈ ਕੇ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਉਪਰਾਲਾ ਕੀਤਾ ਜਾਂਦਾ।
ਤਾਂ ਇਸ ਦੇ ਨਾਲ ਨਾਲ ਜੇ ਗੱਲ ਕਰ ਲਈਏ ਤਾਂ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਤੁਹਾਡੇ ਵੱਲੋਂ, ਕਿਉਂਕਿ ਅ, ਜੇਕਰ ਗੱਲ ਕਰ ਲਈਏ ਕਿ ਸੰਗਤਾਂ ਜੋ ਨੇ ਕਾਫੀ ਠਾਠਾ ਮਾਰਦਾ ਇਕੱਠ ਗੁਰੂ ਘਰਾਂ ਦੇ ਵਿੱਚ ਪਹੁੰਚਦਾ, ਤਾਂ ਕਾਫੀ ਜ਼ਿਆਦਾ ਕਿੰਨੇ ਕੁ ਵਜੇ ਦਾ ਸ਼ੁਰੂ ਕੀਤਾ ਲੰਗਰ ਤੇ ਕਦੋਂ ਤੱਕ ਚੱਲੇਗਾ ਜੀ?
ਹਾਂਜੀ ਹਾਂਜੀ ਇਹ ਤੇ ਜਿੱਦਾਂ ਤੁਸੀਂ ਲਾ ਲਓ ਕਿ ਦਰਬਾਰ ਸਾਹਿਬ ਦਾ ਏਰੀਆ, ਇੱਥੇ ਵੈਸੇ ਹੀ ਰਸ਼ ਸੰਗਤਾਂ ਦਾ ਬਹੁਤ ਰਹਿੰਦਾ ਵਾ, ਸੰਗਤ ਦੂਰੋਂ ਦਰੇਡਿਓਂ ਬੜੀ ਆਉਂਦੀ ਆ, ਤੇ ਇਹ ਤੇ ਕਾਫੀ ਟਾਈਮ ਮਤਲਬ ਬਾਰਾਂ ਵਜੇ ਦਾ ਸ਼ੁਰੂ ਹੋਇਆ ਤੇ ਸ਼ਾਮੀ ਬਾਕੀ ਬਾਬਾ ਜੀ ਦੀ ਮਿਹਰ ਨਾਲ ਜਦੋਂ ਤੱਕ ਸ਼- ਸਾਡਾ ਤੇ ਮਤਲਬ ਹੈਗਾ ਵਾ ਕਿ ਸ਼ਾਮ ਤੱਕ ਚੱਲੇਗਾ ਹੀ, ਬਾਕੀ ਜੇ ਪਹਿਲਾਂ ਫਤਿਹ ਹੋ ਗਿਆ ਤੇ ਪਹਿਲਾਂ, ਬਾਕੀ ਜਿੰਨਾ ਕੁ ਆਪਾਂ ਹੈ ਤੇ ਸ਼ਾਮ ਤੱਕ ਤਾਂ ਚੱਲੇਗਾ ਹੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਨੌਜਵਾਨਾਂ ਵੱਲੋਂ ਜਿਹੜਾ ਆਪਣੇ ਪੱਧਰ ਦੇ ਉੱਤੇ ਜੋ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਮੌਕੇ ਅ, ਜੋ ਲੰਗਰ ਅ, ਜੋ ਇੱਥੇ ਲਗਾਇਆ ਗਿਆ, ਤੇ ਉਹਨਾਂ ਵੱਲੋਂ ਇਹ ਵੀ ਕਹਿ ਕਿਹਾ ਗਿਆ ਕਿ ਸਾਡੀ ਜਿਹੜੀ ਸ਼ਰਧਾ ਮੁਤਾਬਕ ਅਸੀਂ ਆਪਣਾ ਅੱਜ ਲੰਗਰ ਇੱਥੇ ਲਗਾਇਆ। ਤਾਂ ਕਹਿ ਸਕਦੇ ਹਾਂ ਕਿ ਦੇਸ਼ ਭਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਖਾਸ ਕਰਕੇ ਜੋ ਸੰਗਤਾਂ ਵੱਲੋਂ ਇਸ ਤਰੀਕੇ ਨਾਲ ਉਪਰਾਲੇ ਕੀਤੇ ਜਾ ਰਹੇ ਨੇ, ਤੇ ਨਾਲ ਦੇ ਨਾਲ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਵੀ ਪਹਿਲਾਂ ਵੀ ਆਪਾਂ ਸਾਂਝੀਆਂ ਕਰਦੇ ਰਹੇ ਹਾਂ ਕਿ ਲੱਖਾਂ ਦੀ ਤਾਦਾਦ ਤੇ ਕਿਸ ਤਰੀਕੇ ਦੇ ਨਾਲ ਅ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਜੋ ਸੰਗਤਾਂ ਪਹੁੰਚੀਆਂ ਸਨ, ਤਾਂ ਉਸ ਤੋਂ ਬਾਅਦ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਵੀ ਜਿਹੜੇ ਲੰਗਰ ਹਾਲੇ ਵੀ ਉਸੇ ਤਰੀਕੇ ਲੱਗ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।